ਇੰਡੀਆ ਦੀ ਸ਼ੇਰਨੀ, ਇੰਡੀਆ ਦੀ ਸ਼ੇਰਨੀ। ਕਿੰਨੀਆਂ ਪੁਲਿਸ ਵਿੱਚ ਹੋਈਆਂ ਭਰਤੀ ਸਖੀਆਂ ਮੇਰੀਆਂ, ਕਿੰਨੀਆਂ ਪੁਲਿਸ ਵਿੱਚ ਹੋਈਆਂ ਭਰਤੀ ਸਖੀਆਂ ਮੇਰੀਆਂ।
ਪੱਟੇ ਪੱਟੇ ਵਾਲੀ ਨੈਣਾਂ ਨੇ ਥਾਣੇਦਾਰ ਲੁੱਟਿਆ ਕੁੜੀ ਚਾਲਦਾ। ਮੈਨੂੰ ਪੱਕ ਪੱਕ ਬੈਠ ਜਾਂਦਾ ਦਿਲ ਫੜ ਕੇ ਫੜ ਕੇ। ਉਹ ਬੋਲਦਾ ਈ ਜੱਟੀ ਦਾ ਹੁਸਨ ਸਿਰ ਚੜ੍ਹ ਕੇ, ਬੋਲਦਾ ਈ ਜੱਟੀ ਦਾ ਹੁਸਨ ਸਿਰ ਚੜ੍ਹ ਕੇ, ਬੋਲਦਾ ਈ ਜੱਟੀ ਦਾ ਹੁਸਨ ਸਿਰ ਚੜ੍ਹ ਕੇ।
ਫੋਟੋ ਡੈਸ਼ਬੋਰਡ ਤੇ ਤੂੰ ਮੇਰੇ ਲਈ ਲੱਕੀ ਨੀ, ਲੰਡਾ ਬਾਕੀ ਜੱਟ ਗੇਟ ਖੋਲ ਕੇ ਰੱਖੀ ਨੀ। ਉਹ ਵੱਜੀ ਵਿੱਚ ਫੇਰ ਫੁੱਲ ਜਾਵੇ, ਫੁੱਲ ਫੇਰ ਫੁੱਲ ਜਾਵੇ।
ਸੋਹਣੀ ਤੇ ਸੁਨੱਖੀ ਮੈਂ ਸਿਰੇ ਦੀ ਦੁਕਾਨ ਨੀ, ਗਿੱਧਿਆਂ ਦੀ ਢਾਲ ਤੇ ਤੇਰੇ ਦੀ ਸ਼ਾਨ ਨੀ। ਹੋ ਸੋਹਣੀ ਤੇ ਸੁਨੱਖੀ ਮੈਂ ਸਿਰੇ ਦੀ ਦੁਕਾਨ ਨੀ, ਗਿੱਧਿਆਂ ਦੀ ਢਾਲ ਤੇ ਤੇਰੇ ਦੀ ਸ਼ਾਨ ਨੀ। ਕਈਆਂ ਜਾਣਾ ਖਾਣਾ, ਕਈਆਂ ਜਾਣਾ ਖਾਣਾ ਮੇਰੇ ਗੁਣ ਗਾਵੇ, ਮੇਰਾ ਘੱਗਰਾ ਸ਼ੂਕਦਾ ਜਾਵੇ।
ਲੱਭਦੀ ਏ ਨੂੰ ਜਮਾ ਤੇਰੇ ਵਰਗੀ, ਲੱਭਦੀ ਏ ਨੂੰ ਜਮਾ ਤੇਰੇ ਵਰਗੀ। ਚੁੰਨੀ ਸਿਰ ਉੱਤੋਂ ਲੱਥਣ ਤੋਂ ਹੋਵੇ ਡਰਦੀ, ਬੇਬੇ ਲੱਭਦੀ ਏ ਨੂੰ ਜਮਾ ਤੇਰੇ ਵਰਗੀ। ਹੁਣ ਇੱਕੋ ਸਾਡੀ ਮੰਗ ਸਾਨੂੰ ਆ ਗਈ ਪਸੰਦ ਵਿੱਚ ਸੋਹਣੀਏ ਵਿੱਚੋਂ ਲਾਪਾ ਨਹੀਂ ਲੈਣਾ ਤੈਨੂੰ ਫੈਮਿਲੀ ਦੀ ਮੈਂਬਰ ਬਣਾ, ਨੀ ਲੈਣਾ ਤੈਨੂੰ ਫੈਮਿਲੀ ਦੀ ਮੈਂਬਰ ਬਣਾ, ਫੈਮਿਲੀ ਦੀ ਮੈਂਬਰ ਬਣਾ, ਨੀ ਲੈਣਾ ਤੈਨੂੰ ਫੈਮਿਲੀ ਦੀ ਮੈਂਬਰ ਬਣਾ। ਤੇ ਕਿਹੜਾ ਸੁਣ ਲੈ ਬੋਲੀ ਪਾਉਣ ਬਨੇਰੇ ਵੇ, ਅੱਜ ਨਾਲ ਨੱਚੂਗਾ ਬੇੜਾ। ਅੱਜ ਦੁੱਖ ਦਾ ਕੋਈ ਅੰਗ ਪੈਰ ਹੱਡ ਯਾਦ ਨਹੀਂ ਵੇ, ਅੱਜ ਅੱਲੇ ਦੇ ਅੱਲੇ ਦੇ ਰੱਬ ਯਾਦ ਨਹੀਂ ਵੇ, ਅੱਜ ਜੱਟੀਆਂ ਦੇ ਜੱਟੀਆਂ ਦੇ ਰੱਬ ਯਾਦ ਨਹੀਂ ਵੇ, ਅੱਜ ਅੱਲੇ ਜਾਂਦੇ, ਅੱਲੇ ਜਾਂਦੇ, ਰੱਬ ਯਾਦ ਨੀ ਵੇ ਅੱਜ ਜੱਟੀਆਂ ਦੇ ਜੱਟੀਆਂ ਦੇ। ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਕਰਦੇ ਤਾਰੀਫ ਮੇਰੀ ਹੱਸਦੀ ਦੀ ਵੇ ਪੁੱਤ ਬਣੇਗੀ ਬਰੋਲਾ, ਨੱਚਦੀ ਦੀ ਵੇ ਪੁੱਤ ਬਣੇਗੀ ਬਰੋਲਾ, ਨੱਚਦੀ ਦੀ ਵੇ ਪੁੱਤ ਬਣੇਗੀ ਬਰੋਲਾ, ਨੱਚਦੀ ਦੀ।
ਮੈਂ ਤੇਰੇ ਲੜ ਲੱਗੀਆਂ ਵੇ, ਮੈਂ ਤੇਰੇ ਲੜ ਲੱਗੀਆਂ ਵੇ, ਮੈਂ ਤੇਰੇ ਲੜ ਲੱਗੀਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ ਵੇ ਰਾਂਝਣਾ, ਤੇ ਤੂੰ ਕਰਨਾ ਏ ਠੱਗੀਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ ਵੇ ਰਾਂਝਣਾ। ਨੀ ਮੈਂ ਡੋਲੀ ਵਿੱਚੋਂ ਕੱਢ ਆਈ ਹੱਥ ਵੇ, ਨੀ ਮੈਂ ਡੋਲੀ ਵਿੱਚੋਂ ਕੱਢ ਆਈ ਹੱਥ ਵੇ, ਤੇਰੀ ਮਾਂ ਨੇ ਲਾ ਲਈ ਨੱਥ ਵੇ, ਤੇ ਕੀਤੀ ਸੁਭ ਸ਼ਗਨੀ, ਹਾਂ ਤੇ ਕੀਤੀ ਸੁਭ ਸ਼ਗਨੀ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ ਵੇ ਰਾਂਝਣਾ, ਤੇ ਤੂੰ ਕਰ।
ਬੋਲੀ ਸੋਹਣਿਆ ਵੇ ਜੱਟੀ ਨੱਚਦੀ ਪਟੋਲਾ ਬਣ ਕੇ, ਪਾ ਬੋਲੀ ਸੋਹਣਿਆ ਵੇ ਜੱਟੀ ਨੱਚਦੀ ਪਟੋਲਾ ਬਣ ਕੇ, ਮੇਰੇ ਪਹਿਲਾਂ ਤੋਂ ਵੀ ਤੇ ਬਾਹੀ ਰੰਗੜਾ ਚੂੜਾ ਚੜ ਕੇ। ਪਾ ਬੋਲੀ ਸੋਹਣਿਆ ਵੇ ਜੱਟੀ ਨੱਚਦੀ ਪਟੋਲਾ ਬਣ ਕੇ, ਪਾ ਬੋਲੀ ਸੋਹਣਿਆ ਵੇ ਜੱਟੀ ਨੱਚਦੀ ਪਟੋਲਾ ਬਣ ਕੇ।
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮਚਾ ਦਿਆਂ ਗੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆਂ ਵੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆਂ ਗੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆਂ ਵੇੜਾ ਕੁੜੀਓ। ਨੱਚ ਗਈ, ਨੱਚ ਗਈ, ਨੱਚ ਗਈ ਨੀ, ਲੱਕ ਮਾਰ ਮਜਾਜਣ ਨੱਚ ਗਈ ਨੀ, ਲੱਕ ਮਾਰ ਮਜਾਜਣ ਨੱਚ ਗਈ ਨੀ, ਲੱਕ ਮਾਰ ਮਜਾਜਣ ਨੱਚ ਗਈ।
ਸੈਨੀ ਨੀ ਨਾ ਜੋਨੀ ਗੋਰੀਏ, ਨੀ ਤੂੰ ਕਿੱਥੇ ਗਈ ਸੈਨੀ? ਨੀ ਨਾ ਜੋਨੀ ਗੋਰੀਏ, ਮੈਂ ਤਾਂ ਪਾਣੀ ਨੂੰ ਗਈ ਸੈਂ ਵੇ ਬੇਟੋਲਾ ਵੇ ਬਈ ਮੀਆਂ, ਮੈਂ ਤਾਂ ਪਾਣੀ ਨੂੰ ਗਈ ਸੈਂ ਵੇ ਬੇਟੋਲਾ ਵੇ ਬਈ ਮੀਆਂ।
ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਆਓ ਚੜ ਗਈ ਜਵਾਨੀ ਵੇਖ ਅੱਗ ਵਰਗੀ ਨੀ ਸਾਡੇ ਗੱਭਰੂ ਜੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਆਓ ਚਾਦਰਿਆਂ ਨਾਲ ਚੁੰਨੀਆਂ ਨੇ ਖੇਡੀਆਂ, ਹੋ ਚੁੰਨੀਆਂ ਨੇ ਖੇਡੀਆਂ। ਆ ਮੁੰਡਿਆਂ ਦੇ ਗਲਾਂ ਵਿੱਚ ਕੈਂਠੇ ਫੱਬਦੇ ਤੇ ਕੁੜੀਆਂ ਦੇ ਮਹਿੰਦੀਆਂ। ਪੱਗਾਂ ਨਾਲ ਕਰਦੀ ਮੈਚਿੰਗ ਸੂਟਾਂ ਦੇ ਅੱਜ ਕੁੜੀਆਂ ਹੱਟਾਂ ਦੇ।
ਸਖੀਆਂ ਸਹੇਲੀਆਂ ਦੀ ਟੋਲੀ ਦਾ ਸ਼ਿੰਗਾਰ ਮੈਂ, ਟੋਲੀਆਂ ਦੇ ਵਿੱਚ ਸਈਓ ਕੱਲੀ ਰਾਣੀ।
ਹਾਂਜੀ, ਇਹ ਸੀ ਭੰਗੜਾ। ਕੋਈ ਤਾੜੀ ਮਾਰ ਮਿਹਰਬਾਨੀ। ਹੁਣ ਅਗਲੀ ਰਸਮ ਜੋ ਹੋਣੀ ਹੈ, ਮੈਨੂੰ ਪ੍ਰਬੰਧਕਾਂ ਵੱਲੋਂ ਹੁਕਮ ਹੋਇਆ ਕਿ ਸਨਮਾਨ ਸਮਾਰੋਹ ਰੱਖਣਾ ਹੈ। ਸੋ ਬਾਈ ਜੀ ਨਾਮ ਬੋਲਣਗੇ, ਆਇਓ ਜੀ ਚਲੋ।
ਚੰਨਾ ਵੇ ਮੇਰਾ ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ, ਮੱਸਿਆ ਦੇ ਮੇਲੇ ਨੂੰ ਜਾਵਾਂ। ਚੰਨਾ ਵੇ ਮੇਰਾ ਦਿਲ ਕਰਦਾ, ਕੁੜਤੀ ਸਵਾ ਦੇ ਕੁੱਟਵੀਂ ਤੇ ਕੁੜਤੀ ਸਵਾ ਦੇ ਕੁੱਟਵੀਂ, ਤੇ ਚਾਂਦੀ ਦੇ ਬਟਨ ਲਵਾਂ, ਤੇ ਚਾਂਦੀ ਦੇ ਬਟਨ।
ਰਾਣੀ ਹਾਰ ਮੈਂ, ਜੋਨੀਆਂ ਦੇ ਵਿੱਚ ਸਈਓ ਕੱਲੀ ਰਾਣੀ ਹਾਰ ਮੈਂ।
ਓਏ ਹੋਏ, ਜੋੜੀ ਉੱਥੇ ਹੀ ਲਾਇਆ ਕਰੋ ਕੁਰਸੀ ਵਾਲੇ ਕੁਰਸੀ ਕੋਲੇ।
ਸਿੰਘਾ ਲਿਆ
ਬੱਕਰੀ ਦੁੱਧ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ।
ਓ ਮਾਂ ਤੇਰੀ ਨੇ ਅੱਡ ਕਰ ਦਿੱਤਾ ਗਿੱਠ ਦੇ ਕੇ ਬੇੜਾ, ਮਾਂ ਤੇਰੀ ਨੇ ਅੱਡ ਕਰ ਦਿੱਤਾ ਗਿੱਠ ਦੇ ਕੇ ਬੇੜਾ। ਵੇ ਕਿਉਂ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ, ਵੇ ਕਿਉਂ ਡੁੱਲਿਆ ਫਿਰੇ, ਵੇਖ
ਹੌਸਲਾ ਮੇਰਾ, ਵੇ ਕਿਉਂ ਡੁੱਲਿਆ ਫਿਰੇ,
ਵੇਖ ਹੌਸਲਾ ਮੇਰਾ, ਵੇ ਕਿਉਂ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ, ਵੇ ਕਿਉਂ ਡੁੱਲਿਆ ਫਿਰੇ। ਹਾੜ ਮਹੀਨਾ ਚੋਦਾ ਪੈਂਦਾ, ਚੜਿਆ ਸਾਉਣ ਮਹੀਨਾ, ਵੇ ਗਿੱਧਾ ਕੁੜੀਆਂ ਦਾ, ਫੜ ਕੇ ਵੇਖ ਸ਼ਕੀਨਾ, ਵੇ ਗਿੱਧਾ ਕੁੜੀਆਂ ਦਾ, ਫੜ ਕੇ ਵੇਖ ਸ਼ਕੀਨਾ, ਵੇ ਗਿੱਧਾ
ਕੁੜੀਆਂ ਦਾ, ਫੜ ਕੇ ਵੇਖ ਸ਼ਕੀਨਾ, ਵੇ ਗਿੱਧਾ ਕੁੜੀਆਂ ਦਾ।
ਹੋ ਵੱਡਿਆਂ ਘਰਾਂ ਦੀਆਂ ਕੁੜੀਆਂ ਆਈਆਂ ਪਾ ਕੇ ਛਾਪਾਂ ਛੱਲੇ, ਬਾਈ ਇੱਕ ਕੁੜੀ ਦੀ ਝਾਂਜਰ ਟੁੱਟ ਗਈ, ਇੱਕ ਕੁੜੀ ਦੀ ਝਾਂਜਰ ਟੁੱਟ ਗਈ, ਹੋ ਗਈ ਬੱਲੇ ਬੱਲੇ, ਗਿੱਧਾ ਕੁੜੀਆਂ ਦਾ, ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ,
ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ, ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ।
ਛੰਨੇ ਉੱਤੇ ਛੰਨਾ ਛੰਨਾ ਪਰੇ ਅੱਜ ਮਹਿਣ ਦਾ, ਛੰਨੇ ਉੱਤੇ ਛੰਨਾ ਛੰਨਾ ਪਰੇ ਅੱਜ ਮਹਿਣ ਦਾ, ਵੇਖ ਲੈ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ,
ਵੇਖ ਲੈ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਵੇਖ ਲੈ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ।
ਓਏ ਗੱਟ ਕਢੀਰੇ ਵਾਲਿਆ ਕਿਹੜਾ ਹੌਲੀ ਹੌਲੀ ਤੋਰੇ
ਕੁੜੀਆਂ ਦੇ ਨੱਚ ਹੋ ਜਾ ਦੂਰੀਆਂ ਕੁੜੀਆਂ ਦੇ।
ਹੋ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ,
ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ।
ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਗੇੜਾ ਦੇ ਦੂੰ ਪਰੇ ਲੰਮੀ ਨਹੀਂ ਬਾਂਹ ਕਰਨੀ,
ਗੇੜਾ ਦੇ ਦੂੰ ਪਰੇ ਲੰਬੀ ਨਹੀਂ ਬਾਂਹ ਕਰਨੀ, ਗੇੜਾ ਦੇ ਦੂੰ ਪਰੇ ਲੰਬੀ ਨਹੀਂ ਬਾਂਹ ਕਰਨੀ।
ਮੈਨੂੰ ਲੱਗਦਾ ਇੱਥੇ ਦਰਾਣੀ ਜਠਾਣੀ ਵੀ ਹੋਣਗੇ।
ਕੰਚ ਦੇ ਗਲਾਸ ਵਿੱਚ ਸੋਨੇ ਦਾ ਕਬੂਤਰ, ਕੰਚ ਦੇ ਗਲਾਸ ਵਿੱਚ ਸੋਨੇ ਦਾ ਕਬੂਤਰ, ਮੈਂ ਨੀ ਜਾਣਾ ਸੋਹਰੇ, ਸੋਹਰਾ ਮੰਗਦਾ ਸਕੂਟਰ, ਮੈਂ ਨੀ ਜਾਣਾ ਸੋਹਰੇ, ਸੋਹਰਾ ਮੰਗਦਾ, ਮੈਂ ਨੀ ਜਾਣਾ ਸੋਹਰੇ, ਸੋਹਰਾ ਮੰਗਦਾ ਸਕੂਟਰ। ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਰਾਈ, ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਰਾਈ। ਰਾਹੀ ਰੂਹੀ ਵੇਖ ਕੇ ਮੈਂ ਕੋਲੀ ਲੱਤ ਕਰਾਈ, ਰਾਹੀ ਰੂਹੀ ਵੇਖ ਕੇ ਮੈਂ ਕੋਲੀ ਲੱਤ ਕਰਾਈ, ਕੋਲੀ ਲੱਤ ਦਾ ਮੁੰਡਾ ਕਿਸੇ ਕੰਮ ਨਾ ਆਈ, ਪਾਸੇ ਹੋ ਜਾ ਵੈਰੀਓ, ਆਈ, ਪਾਸੇ ਹੋ ਜਾ ਵੈਰੀਓ। ਮੈਂ ਜੱਟੀਆਂ ਰਾਤੀ ਫਰਕ ਦਾ ਪਾਵਾਂ ਜੰਗਲ ਸੁੱਕੇ ਦੇ, ਕਦੀ ਨਾ ਪਾਵਾਂ ਮੇਰੀ ਗੱਲ ਤੂੰ ਕਹਿ ਦੇ, ਮੈਂ ਮੁਕਰੀ ਨਾ ਖਾਵਾਂ, ਮੇਰੀ ਗੱਲ ਤੂੰ ਕਹਿ ਦੇ, ਮੈਂ ਮੁਕਰੀ ਨਾ ਖਾਵਾਂ, ਮੇਰੀ ਗੱਲ ਤੂੰ ਕਹਿ ਦੇ।
ਨੀ ਤੂੰ ਤਾਂ ਭੈਣੇ ਅੰਬ ਦਾ ਬੂਟਾ, ਤੂੰ ਤਾਂ ਭੈਣੇ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ। ਨੀ ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਰੱਤੀ ਫਰਕ ਨਾ ਪਾਵਾਂ ਤੇਰੀ ਨੇਕੀ ਦਾ।
ਦਸ ਨਗਰਾਂ ਵਿੱਚ ਗਾਵਾਂ ਤੇਰੀ ਨੇਕੀ ਦਾ, ਦਸ ਨਗਰਾਂ ਵਿੱਚ ਗਾਵਾਂ ਤੇਰੀ ਨੇਕੀ ਦਾ, ਦਸ ਨਗਰਾਂ ਵਿੱਚ ਗਾਵਾਂ ਤੇਰੀ ਨੇਕੀ ਦਾ।
ਓਏ ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ,
ਖੇਡ ਲੋ ਨੀ ਕੁੜੀਓ।
ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੜੇ ਸ਼ੌਕੀਨ ਵਿਆਹ ਕੇ ਲੈ ਜਾਊ।
ਉਹ ਗੱਲ ਹੋ ਗਈ ਹੈ ਜੀ ਸੰਜੀਵ ਜੀ।
ਬਿਲਕੁਲ।
ਸਾਡੇ ਹਾਂ, ਸਾਡੇ ਵਾਰੀ ਰੰਗ ਮੁੱਕੇ ਆ। ਹੋਲੀ ਕਹਿ ਰਿਹਾ ਤਾਂ ਕਿਹੜੀ ਤੂੰ ਕਿਹੜੀ ਮੈਂ ਗਿਆ ਸੀ ਖਾਣ, ਉਹ ਭਾਂਡੇ ਵਿਹਲੇ ਪਏ ਆ ਪਕੌੜਿਆਂ ਵਾਲੇ। ਦੱਸੋ ਹੁਣ ਮੈਂ ਕੀ ਖਾਵਾਂ? ਸੋ ਮਿਹਰਬਾਨੀ ਜੀ।
ਸੰਧਾਰੇ ਦੀ ਰਸਮ ਜਿਹੜੀ ਹੈ, ਉਹ ਮੈਡਮ ਹਰਮਨ ਤੇ ਉਹਨਾਂ ਦੀ ਟੀਮ ਵੱਲੋਂ ਗਿੱਲ ਸਾਹਿਬ ਦੇ ਸਹਿਯੋਗ ਨਾਲ ਤੇ ਨਾਲ ਹੀ ਸਾਕਸ਼ੀ ਮੈਮ, ਦੁਰਗੇਸ਼ ਸਾਹਿਬ। ਪ੍ਰੋਗਰਾਮ ਦੀ ਕਵਰੇਜ ਤੁਸੀਂ khabar mere rah di, ਪੰਜ ਪਾਣੀ, ਰਤਨ ਟੀਵੀ।
ਹਾਂਜੀ ਸਰ, ਅੱਜ ਤੀਆਂ ਦੇ ਤਿਉਹਾਰ ਦੇ ਉੱਤੇ ਤੁਸੀਂ ਇੱਥੇ ਪਹੁੰਚੇ ਤੇ ਕੀ ਕਹਿਣਾ ਚਾਹੋਗੇ?
ਪੰਜਾਬ ਦੇ ਵਿੱਚ ਜਿਹੜੇ ਸਹੀ ਮੇਲੇ ਸੀ, ਵਿਸਾਖੀ ਦਾ, ਮਾਘੀ ਦਾ, ਮੁਕਤਸਰ, ਤਲਵੰਡੀ ਸਾਬੋ ਵਿਸਾਖੀ ਦਾ ਔਰ ਤੀਆਂ ਦੇ ਤਿਉਹਾਰ ਜਿਹੜੇ ਸੀ, ਪੰਜਾਬ ਦੀ ਅਸਲ ਰੂਹ ਸੀ। ਜਦੋਂ ਵਿਸਾਖੀ ਦੇ ਮੇਲੇ ਹੁੰਦੇ ਸੀ, ਉਦੋਂ ਕਹਿੰਦੇ ਸੀ, ਗਗਨ ਦਮਾਮੇ ਬਾਜਿਓ। ਜੱਟ ਜਿਹੜਾ ਸੀ ਬੋਲੀਆਂ ਪਾਉਂਦਾ ਫਸਲ ਆਪਦੀ ਨੂੰ ਦੇਖ ਕੇ, ਉਹ ਵਿਸਾਖੀ ਤੋਂ ਆ ਕੇ ਕੱਟਣੀ ਸ਼ੁਰੂ ਕਰ ਦਿੰਦਾ ਸੀ। ਅਤੇ ਇਸ ਰੁੱਤ ਦੇ ਵਿੱਚ ਜਦੋਂ ਸਾਉਣ ਆ ਜਾਂਦਾ ਸੀ ਤਾਂ ਕੁੜੀਆਂ ਆਪਦੇ ਪੇਕਿਆਂ ਦੇ ਰਾਹ ਵੱਲ ਵੇਖਦੀਆਂ ਸੀ ਕਿ ਮੇਰਾ ਕੋਈ ਭਰਾ ਮੈਨੂੰ ਲੈਣ ਆ ਰਿਹਾ, ਤਾਂ ਕਿ ਮੈਂ ਆਪਦੇ ਸਹੇਲੀਆਂ ਨੂੰ, ਆਪਦੇ ਪਿੰਡ ਦੀ ਉਸ ਮਿੱਟੀ ਨੂੰ ਜਿੱਥੇ ਵੱਡੀ ਹੋਈ ਹਾਂ, ਜਾ ਕੇ ਨੱਚ ਟੱਪ ਸਕਾਂ, ਆਪਦੇ ਮਨ ਦੇ ਵਲਵਲੇ ਸਾਂਝੇ ਕਰ ਸਕਾਂ ਔਰ ਇੱਕ ਦੂਜੀ ਦੇ ਨਾਲ ਉਹ ਆਪਦੇ ਦੁੱਖ ਸੁੱਖ ਸਾਂਝੇ ਕਰਦੀਆਂ ਸੀ। ਅੱਜ ਇੱਥੇ ਮਹਿਕ ਵਤਨਾਂ ਦੀ ਤੀਆਂ ਬਠਿੰਡੇ ਦੀਆਂ ਮੈਡਮ ਹਰਮਨ ਨੇ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ, ਜਗਤਾਰ ਸਿੰਘ ਵਿੱਕੀ ਹੋਰਾਂ ਨੇ, ਜਗਤਾਰ ਸਿੰਘ ਹੋਰਾਂ ਨੇ, ਸਾਰਿਆਂ ਨੇ ਰਲ ਕੇ ਜਿਹੜਾ ਇਹ ਪ੍ਰੋਗਰਾਮ ਕੀਤਾ ਹੈ, ਇਹ ਪੰਜਾਬ ਦੀ, ਪੰਜਾਬੀਆਂ ਦੀ ਰੂਹ ਦੀ ਖੁਰਾਕ ਹੈ। ਪਰਮਾਤਮਾ ਕਰੇ ਅਸੀਂ ਇਸੇ ਤਰ੍ਹਾਂ ਪੰਜਾਬ ਦੀ ਇਸ ਰੂਹ ਨੂੰ, ਖੁਰਾਕ ਨੂੰ ਲੈ ਕੇ ਅੱਗੇ ਵੱਧਦੇ ਜਾਈਏ ਔਰ ਸਾਡਾ ਜਿਹੜਾ ਸੱਭਿਆਚਾਰ ਹੈ ਇਹ ਪ੍ਰਫੁੱਲਤ ਹੁੰਦਾ ਰਹੇ। ਮੇਰੀ ਇਹੀ ਆਸ ਹੈ ਔਰ ਮੈਂ ਇਹਨਾਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ।
ਬਾਈ ਨੂੰ ਛੱਡ ਦੇ, ਛੱਡ ਦੇ।
ਹਾਂਜੀ ਮੈਡਮ, ਅੱਜ ਜਿਹੜਾ ਤੀਆਂ ਦਾ ਤਿਉਹਾਰ ਕਰ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜਾ ਅਸੀਂ ਤੀਆਂ ਦਾ ਤਿਉਹਾਰ ਕਰਦੇ ਹੈਗੇ ਆ, ਉਹ ਹਰ ਸਾਲ ਦੀ ਤਰ੍ਹਾਂ ਹੀ ਮਨਾਇਆ ਜਾਂਦਾ। ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਦੇ ਥਰੂ ਹਰ ਸਾਲ ਜਿੱਦਾਂ ਕਿ ਸਾਰੇ ਆਪਣੇ ਪੰਜਾਬ ਵਿੱਚ ਮਨਾਇਆ ਜਾਂਦਾ ਹੈਗਾ। ਇਹ ਤਿਉਹਾਰ ਅਸੀਂ ਇਸ ਤਰ੍ਹਾਂ ਮਨਾਉਂਦੇ ਹਾਂ ਕਿਉਂਕਿ ਬੱਚੇ ਅੱਜ ਕੱਲ੍ਹ ਪੰਜਾਬੀ ਵਿਰਸਾ ਭੁੱਲਦੇ ਜਾ ਰਹੇ ਹੈਗੇ। ਸਿਰਫ ਉਸੇ ਚੀਜ਼ ਨੂੰ ਕਾਇਮ ਰੱਖਣ ਲਈ, ਅਸੀਂ ਪੰਜਾਬੀ ਵਿਰਸੇ ਨੂੰ ਯਾਦ ਰੱਖਣ ਲਈ, ਪੰਜਾਬੀ ਵਿਰਸੇ ਨੂੰ ਕਾਇਮ ਰੱਖਣ ਲਈ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ।